ਸੋ ਸਾਰੇ ਵੀਰ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਜਿਵੇਂ ਪਤਾ ਹੀ ਹੈ, ਮੈਂ ਤੁਹਾਡੀ ਸੇਵਾ ਦੇ ਵਿੱਚ ਹਰ ਟਾਈਮ ਹਾਜ਼ਰ ਰਹਿਣਾ ਜੀ। ਸੰਤਾਂ ਦੀ ਕਿਰਪਾ ਨਾਲ ਇੱਕ ਮੈਂ ਤੁਹਾਡੇ ਨਾਲ ਅੱਜ ਇੱਕ ਹੋਰ ਨੁਸਖਾ ਸ਼ੇਅਰ ਕਰਦਾ ਜੀ, ਜੋ ਕਿ ਤੁਹਾਨੂੰ ਪਤਾ ਵੀ ਮੌਸਮ ਖਰਾਬ ਕਰਕੇ ਕਦੇ ਆਪਣਾ ਪੇਟ ਖਰਾਬ ਹੋ ਜਾਂਦਾ ਜੀ, ਕਦੇ ਠੀਕ ਹੋ ਜਾਂਦਾ, ਜਾਂ ਆਪਾਂ ਜ਼ਿਆਦਾ ਫਾਸਟ ਫੂਡ ਖਾ ਲੈਂਦੇ ਹਾਂ, ਬਾਹਰਲਾ ਖਾਣਾ ਖਾ ਲੈਂਦੇ ਹਾਂ, ਉਹਦੇ ਕਰਕੇ ਬਹੁਤ ਦਿੱਕਤ ਆਉਂਦੀ ਹੈ ਪੇਟ ਵਿੱਚ, ਤੇਜ਼ਾਬ ਬਣਦਾ ਹੋਵੇ, ਗੈਸ ਰਹਿੰਦੀ ਹੋਵੇ ਜੀ, ਬਦਹਜਮੀ, ਖੱਟੇ ਮਿੱਠੇ ਡਕਾਰ, ਤਾਂ ਉਹਦੇ ਵਾਸਤੇ ਵਧੀਆ ਚੂਰਨ ਤੁਸੀਂ ਘਰ ਵਿੱਚ ਤਿਆਰ ਕਰਕੇ ਰੱਖ ਲਵੋ, ਬਹੁਤ ਕੰਮ ਦੀ ਆਈਟਮ ਹੈ ਜੀ। ਮੇਰੀ ਇਕੱਲੀ ਇਕੱਲੀ ਸਮੱਗਰੀ ਲਿਖੀ ਹੋਈ ਹੈ ਵੀ ਇਹਦੇ ਵਿੱਚ ਕੀ ਕੀ ਪੈਂਦਾ, ਠੀਕ ਹੈ। ਤੁਸੀਂ ਇਹ ਚੂਰਨ ਘਰ ਤਿਆਰ ਕਰ ਸਕਦੇ ਹੋ। ਇਹ ਸਮਾਨ ਤੁਸੀਂ ਕਿਸੇ ਵੀ ਪੰਸਾਰੀ ਦੁਕਾਨ ਤੋਂ ਲਿਆ ਕੇ ਸਮਾਨ ਤੁਸੀਂ ਸਾਬਤ ਲੈ ਕੇ ਆਉਣਾ ਜੀ, ਘਰ ਤਿਆਰ ਕਰਨਾ ਮਿਕਸੀ ਵਿੱਚ, ਤਾਂ ਤੁਸੀਂ ਇਹ ਚੂਰਨ ਬਣਾ ਕੇ ਰੱਖੋ। ਕਈ ਵਾਰ ਰਾਤ ਨੂੰ ਆਪਣਾ ਕਿਸੇ ਬੱਚੇ ਦਾ ਪੇਟ ਦਰਦ ਕਰਦਾ ਜਾਂ ਆਪਣਾ ਦਰਦ ਹੋਣ ਲੱਗ ਜਾਂਦਾ, ਐਮਰਜੈਂਸੀ ਕਿਸੇ ਨੂੰ ਉਲਟੀਆਂ ਲੱਗੀਆਂ ਹੋਈਆਂ ਨੇ, ਤਾਂ ਤੁਸੀਂ ਇਹ ਚੂਰਨ ਜ਼ਰੂਰ ਘਰ ਵਿੱਚ ਰੱਖੋ ਜੀ। ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਸਭ ਦਾ ਭਲਾ ਹੋ ਸਕੇ, ਕਿਉਂਕਿ ਕਰ ਭਲਾ ਹੋ ਭਲਾ ਜੀ, ਅੰਤ ਭਲੇ ਦਾ ਹੀ ਭਲਾ।